ਭਗਵਾਨ ਵਾਲਮੀਕੀ ਮਹਾਰਾਜ ਤੇ ਬਣੀ ਕਥਿਤ ਫਿਲਮ ਦੇ ਟੀਜ਼ਰ ਦਾ ਵਿਵਾਦ ਲਗਾਤਾਰ ਵੱਧਦਾ ਹੀ ਜਾ ਰਿਹਾ ਹੈ। ਇਸ ਟੀਜ਼ਰ ਦੇ ਵਿੱਚ Akshay Kumar ਨੂੰ ਭਗਵਾਨ ਵਾਲਮੀਕੀ ਮਹਾਰਾਜ ਦੀ ਭੂਮਿਕਾ ਦੇ ਵਿੱਚ ਦੇਖਿਆ ਗਿਆ ਅਤੇ ਇਸੇ ਦਰਮਿਆਨ ਅਪਸ਼ਬਦ ਦਾ ਵੀ ਇਸਤੇਮਾਲ ਕੀਤਾ ਗਿਆ, ਜਿਸ ਨੂੰ ਲੈ ਕੇ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਵਿਰੋਧ ਵੱਧਦਾ ਜਾ ਰਿਹਾ ਹੈ। ਅੰਮ੍ਰਿਤਸਰ ਦੇ ਵਿੱਚ ਵੀ ਆਦਿ ਵਾਲਮੀਕੀ ਅੰਬੇਡਕਰ ਸੰਗਠਨ ਦੇ ਵੱਲੋਂ Akshay Kumar ਦੀ ਇਸ ਫਿਲਮ ਦਾ ਵਿਰੋਧ ਕੀਤਾ ਗਿਆ, ਇਸ ਤੇ ਪਾਬੰਦੀ ਲਗਾਉਣ ਦੀ ਗੱਲ ਕੀਤੀ ਗਈ ਤੇ ਇਸੇ ਵਿਚਾਲੇ ਹੁਣ ਵੱਖਰੀ ਹੀ ਸੱਚਾਈ ਸਾਹਮਣੇ ਆਈ ਹੈ। ਖੁਦ Akshay Kumar ਸਾਹਮਣੇ ਆਏ ਨੇ, ਜਿਨ੍ਹਾਂ ਦੇ ਵੱਲੋਂ ਇਸ ਪੂਰੇ ਵਿਵਾਦ ਤੇ ਚੁੱਪੀ ਤੋੜੀ ਗਈ ਹੈ ਅਤੇ ਨਾਲ ਦੀ ਨਾਲ ਦੱਸਿਆ ਗਿਆ ਕਿ ਉਹਨਾਂ ਦਾ ਇਸ ਫਿਲਮ ਦੇ ਨਾਲ ਕਿਸੇ ਤਰੀਕੇ ਦਾ ਕੋਈ ਲੈਣਾ ਦੇਣਾ ਨਹੀਂ ਹੈ, ਇਸ ਟ੍ਰੇਲਰ ਦੇ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ ਹੈ। ਸਗੋਂ Akshay Kumar ਦੇ ਵੱਲੋਂ ਕਿਹਾ ਗਿਆ ਕਿ ਇਸ ਦੇ ਨਾਲ ਏ ਆਈ ਦੀ ਦੁਰਵਰਤੋਂ ਕੀਤੀ ਗਈ ਹੈ। Akshay Kumar ਦੇ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਕਿ ਹਾਲ ਹੀ ਦੇ ਵਿੱਚ ਮੈਨੂੰ ਇੱਕ ਫਿਲਮ ਦੇ ਟ੍ਰੇਲਰ ਦੇ ਕੁਝ ਏ ਆਈ ਜਨਰੇਟ ਕੀਤੇ ਵੀਡੀਓ ਮਿਲੇ ਹਨ, ਜਿਸ 'ਚ ਮੈਨੂੰ Maharishi Valmiki ਦੀ ਭੂਮਿਕਾ 'ਚ ਦਿਖਾਇਆ ਗਿਆ ਹੈ। ਮੈਂ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਅਜਿਹੇ ਸਾਰੇ ਵੀਡੀਓ ਨਕਲੀ ਨੇ ਤੇ ਏ ਆਈ ਦੀ ਵਰਤੋਂ ਕਰਕੇ ਬਣਾਏ ਗਏ ਨੇ। ਇਸ ਤੋਂ ਇਲਾਵਾ ਅਦਾਕਾਰ ਦੇ ਵੱਲੋਂ ਲਿਖਿਆ ਗਿਆ ਕਿ ਮੀਡੀਆ ਨੂੰ ਅਪੀਲ ਕਰਦੇ ਹੋਏ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਇਸ ਤੋਂ ਵੀ ਮਾੜੀ ਗੱਲ ਇਹ ਹੈ ਕਿ ਕੁਝ ਨਿਊਜ਼ ਚੈਨਲ ਖਬਰਾਂ ਨੂੰ ਖਬਰਾਂ ਵਜੋਂ ਸਵੀਕਾਰ ਕਰਦੇ ਹਨ, ਬਿਨਾਂ ਇਹ ਜਾਂਚ ਕੀਤੇ ਕਿ ਇਹ ਅਸਲੀ ਹੈ ਜਾਂ ਫਿਰ ਨਕਲੀ ਹੈ। ਅਜਿਹੇ ਸਮੇਂ ਦੇ ਵਿੱਚ ਜਦੋਂ ਏ ਆਈ ਰਾਹੀਂ ਗੁੰਮਰਾਹਕੁੰਨ ਸਮੱਗਰੀਆਂ ਤੇਜ਼ੀ ਦੇ ਨਾਲ ਬਣਾਈਆਂ ਜਾ ਰਹੀਆਂ ਨੇ, ਮੈਂ ਮੀਡੀਆ ਸੰਗਠਨ ਨੂੰ ਬੇਨਤੀ ਕਰਦਾ ਹਾਂ ਕਿ ਉਹ ਜਾਣਕਾਰੀ ਦੀ ਪੁਸ਼ਟੀ ਕਰਨ ਤੇ ਇਸ ਪੁਸ਼ਟੀ ਕਰਨ ਤੋਂ ਬਾਅਦ ਹੀ ਇਸ ਤਰੀਕੇ ਦੀ ਰਿਪੋਰਟ ਨੂੰ ਪੇਸ਼ ਕੀਤਾ ਜਾਵੇ। ਤਾਂ ਖੁਦ Akshay Kumar ਸਾਹਮਣੇ ਆਏ ਨੇ, ਜਿਸ ਤੋਂ ਬਾਅਦ ਉਹਨਾਂ ਨੇ ਦੱਸਿਆ ਕਿ ਜੋ ਇਸ ਫਿਲਮ ਦੇ ਨਾਲ, ਇਸ ਟੀਜ਼ਰ ਦੇ ਨਾਲ ਉਹਨਾਂ ਨੂੰ ਜੋੜਿਆ ਜਾ ਰਿਹਾ, ਉਹਨਾਂ ਦਾ ਇਸ ਪੂਰੇ ਟੀਜ਼ਰ ਦੇ ਨਾਲ ਕੋਈ ਸੰਬੰਧ ਨਹੀਂ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ ਲਗਾਤਾਰ ਇਹ ਮਾਮਲਾ ਵੱਧਦਾ ਹੀ ਜਾ ਰਿਹਾ ਸੀ, ਜਿੱਥੇ ਅੰਮ੍ਰਿਤਸਰ 'ਚ ਆਦਿ ਵਾਲਮੀਕੀ ਅੰਬੇਡਕਰ ਸੰਗਠਨ ਨੇ ਅਦਾਕਾਰ Akshay Kumar ਦੀ ਇਸ ਫਿਲਮ ਜੋ ਮਹਾ ਵਾਲਮੀਕੀ ਦਾ ਟ੍ਰੇਲਰ ਸੀ, ਉਸ ਦੇ ਸੰਬੰਧ ਰੋਸ ਜਤਾਇਆ ਅਤੇ ਨਾਲ ਦੀ ਨਾਲ ਕਮਿਸ਼ਨਰ ਨੂੰ ਮੰਗ ਪੱਤਰ ਵੀ ਸੌਂਪਿਆ ਸੀ। ਤੇ ਹੁਣ ਇਸੇ ਮਾਮਲੇ ਦੇ ਵਿੱਚ Akshay Kumar ਦਾ ਇਹ ਪੱਖ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਇਹਨਾਂ ਸਾਰੀਆਂ ਟੀਜ਼ਰ ਦੇ ਵਿੱਚ ਜੋ ਉਹਨਾਂ ਦਾ ਚਿਹਰਾ ਇਸਤੇਮਾਲ ਕੀਤਾ ਗਿਆ, ਜੋ ਉਹਨਾਂ ਦੀ ਆਵਾਜ਼ ਇਸਤੇਮਾਲ ਕੀਤੀ ਗਈ ਹੈ, ਉਸ ਨੂੰ ਦੱਸਿਆ ਕਿ ਇਹ ਏ ਆਈ ਦੀ ਦੁਰਵਰਤੋਂ ਹੈ। ਉਹਨਾਂ ਦਾ ਇਸ ਫਿਲਮ ਤੇ ਇਸ ਟੀਜ਼ਰ ਦੇ ਨਾਲ ਕਿਸੇ ਤਰੀਕੇ ਦਾ ਕੋਈ ਸੰਬੰਧ ਨਹੀਂ ਹੈ। ਵਾਇਰਲ ਕਲਿੱਪਾਂ ਦੇ ਵਿੱਚ Akshay Kumar ਨੂੰ ਜੋ ਦਿਖਾਇਆ ਗਿਆ, ਭਗਵਾਨ ਵਾਲਮੀਕੀ ਜੀ ਦੀ ਭੂਮਿਕਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਦਰਸਾਇਆ ਗਿਆ, ਇਸ ਤੇ Akshay Kumar ਵੀ ਭੜਕੇ ਨੇ। ਉਹਨਾਂ ਦੇ ਵੱਲੋਂ ਆਪਣਾ ਗੁੱਸਾ ਜ਼ਾਹਰ ਕੀਤਾ ਗਿਆ ਤੇ ਨਾਲ ਦੀ ਨਾਲ ਜੋ ਮੀਡੀਆ ਅਦਾਰੇ ਨੇ ਉਹਨਾਂ ਨੂੰ ਇਹ ਕਿਹਾ ਗਿਆ ਕਿ ਇਸ ਤਰੀਕੇ ਦੇ ਨਾਲ ਜੋ ਏ ਆਈ ਜਨਰੇਟਿਡ ਕੰਟੈਂਟ ਆ ਰਿਹਾ ਹੈ, ਉਸ ਦੀ ਨਿਗਰਾਨੀ ਕੀਤੀ ਜਾਵੇ ਅਤੇ ਪਹਿਲਾਂ ਜਾਂਚ ਕੀਤੀ ਜਾਵੇ ਕਿ ਇਸ ਤਰੀਕੇ ਦਾ ਕੰਟੈਂਟ ਸਹੀ ਹੈ ਜਾਂ ਨਹੀਂ, ਉਸ ਤੋਂ ਬਾਅਦ ਹੀ ਇਸ ਨੂੰ ਪ੍ਰਕਾਸ਼ਿਤ ਕੀਤਾ ਜਾਵੇ। ਤਾਂ Akshay Kumar ਸਾਹਮਣੇ ਆਏ ਨੇ, ਉਹਨਾਂ ਨੇ ਇਸ ਪੂਰੇ ਵਿਵਾਦ ਤੇ ਸੱਚਾਈ ਜਿਹੜੀ ਹੈ ਉਹ ਸਾਹਮਣੇ ਰੱਖੀ ਹੈ।